ਕਲਾਮ 'ਚ ਲਿਖਿਆ, ਜਿਹੜੇ ਸ਼ਰੀਰਿਕ ਆ ਉਹ ਪਰਮੇਸ਼ਵਰ ਨੂੰ ਪ੍ਰਸੰਨ ਨਹੀਂ ਕਰ ਸਕਦੇ। ਤੇ ਅੱਗੇ ਵਚਨ 'ਚ ਲਿਖਿਆ, ਪੌਲੁਸ ਕਹਿੰਦਾ ਕਿ ਪਰ ਤੁਸੀਂ ਸ਼ਰੀਰਿਕ ਨਹੀਂ, ਤੁਸੀਂ ਆਤਮਿਕ ਆ, ਪਰ ਤਦ ਹੀ ਜੇ ਮਸੀਹ ਦਾ ਆਤਮਾ, ਉਹਦਾ ਪਵਿੱਤਰ ਆਤਮਾ ਤੁਹਾਡੇ ਵਿੱਚ ਵਸਦਾ ਹੈ। ਹਾਲੇਲੂਇਆ। ਸੋ ਚਰਚ, ਅਸੀਂ ਇਸ ਗੱਲ ਨੂੰ ਹਮੇਸ਼ਾ ਯਾਦ ਰੱਖਣਾ ਕਿ ਜਦੋਂ ਅਸੀਂ ਪਰਮੇਸ਼ਵਰ ਦੇ ਵਿੱਚ ਆ ਗਏ ਹਾਂ, ਬਪਤਿਸਮਾ ਲੈ ਲਿਆ, ਸਾਨੂੰ ਨਵਾਂ ਜੀਵਨ ਦਿੱਤਾ ਗਿਆ, ਖੁਦਾ ਨੇ ਆਪਣਾ ਆਤਮਾ, ਆਪਣਾ ਪਵਿੱਤਰ ਆਤਮਾ ਸਾਨੂੰ ਇਨਾਮ ਦੀ ਵਜੋਂ ਦਿੱਤਾ। ਸੋ ਜਦੋਂ ਸਾਨੂੰ ਖੁਦਾ ਨੇ ਆਪਣਾ ਆਤਮਾ ਦੇ ਦਿੱਤਾ ਤੇ ਹੁਣ ਅਸੀਂ ਸ਼ਰੀਰਿਕ ਨਹੀਂ, ਅਸੀਂ ਆਤਮਿਕ ਹਾਂ। ਤੇ ਗੱਲ ਨੂੰ ਯਾਦ ਰੱਖਣਾ ਕਿ ਸਾਡਾ ਪਰਮੇਸ਼ਵਰ ਵੀ ਆਤਮਿਕ ਆ। ਅਸੀਂ ਸਰੀਰ ਦੇ ਵਿੱਚ ਰਹਿ ਕੇ, ਇੱਥੋਂ ਤੱਕ ਕਿ ਪ੍ਰਾਰਥਨਾਵਾਂ ਵੀ ਇਕੱਲੇ ਸਰੀਰ ਦੇ ਵਿੱਚ ਰਹਿ ਕੇ ਕਰਦੇ ਹਾਂ। ਬਹੁਤ ਵਾਰੀ ਹਾਲਾਤਾਂ ਨੂੰ, ਪ੍ਰਸਥਿਤੀ ਨੂੰ ਵੇਖ ਕੇ, ਸਾਡੇ ਜੀਵਨ ਦੇ ਵਿੱਚ ਕੀ ਚੱਲ ਰਿਹਾ, ਅਸੀਂ ਪਰੇਸ਼ਾਨ ਹੋ ਕੇ ਵੀ ਪ੍ਰਾਰਥਨਾ ਕਰਦੇ ਹਾਂ, ਰੋ ਕੇ ਵੀ ਪ੍ਰਾਰਥਨਾ ਕਰਦੇ ਹਾਂ। ਪਰ ਯਾਦ ਰੱਖਣਾ, ਤੁਹਾਡਾ ਕੱਲਾ ਸਰੀਰ ਦੇ ਵਿੱਚ ਰੋਣਾ ਪਰਮੇਸ਼ਵਰ ਨੂੰ ਇੰਪ੍ਰੈਸ ਜਾਂ ਪ੍ਰਭਾਵਿਤ ਨਹੀਂ ਕਰ ਸਕਦਾ। ਹਾਲੇਲੂਇਆ। ਕਿਉਂਕਿ ਅਸੀਂ ਜਿਹੜੇ ਮਸੀਹ ਦੇ ਵਿੱਚ ਆ, ਅਸੀਂ ਸ਼ਰੀਰਿਕ ਨਹੀਂ, ਅਸੀਂ ਆਤਮਿਕ ਹਾਂ। ਤੇ ਸਾਡਾ ਪਰਮੇਸ਼ਵਰ ਵੀ ਸ਼ਰੀਰਿਕ ਨਹੀਂ ਆ, ਉਹ ਵੀ ਆਤਮਿਕ ਆ। ਹਾਲੇਲੂਇਆ। ਅਗਰ ਅਸੀਂ ਪਰਮੇਸ਼ਵਰ ਦੇ ਕੋਲੋਂ ਕਿਸੇ ਚੀਜ਼ ਦਾ ਰਿਜ਼ਲਟ ਲੈਣਾ ਆ, ਕੋਈ ਗਵਾਹੀ ਨੂੰ ਲੈਣਾ ਆ, ਤੇ ਸਾਨੂੰ ਆਤਮਿਕ ਰੀਤੀ ਦੇ ਨਾਲ ਪਰਮੇਸ਼ਵਰ ਦੇ ਅੱਗੇ ਆਉਣਾ ਪਵੇਗਾ। ਆਮੀਨ। ਆਤਮਿਕ ਰੀਤੀ ਦੇ ਨਾਲ ਖੁਦਾ ਨੂੰ ਪ੍ਰਸੰਨ ਕਰਨਾ ਪਵੇਗਾ। ਆਤਮਿਕ ਰੀਤੀ ਦੇ ਨਾਲ ਉਹਦੇ ਅੱਗੇ ਝੁਕਣਾ ਪਵੇਗਾ। ਆਤਮਿਕ ਰੀਤੀ ਦੇ ਨਾਲ ਪ੍ਰਾਰਥਨਾ ਦੇ ਵਿੱਚ ਜਾਣਾ ਪਵੇਗਾ। ਤੁਸੀਂ ਆਤਮਾ ਦੇ ਵਿੱਚ ਰਹਿ ਕੇ ਪ੍ਰਾਰਥਨਾ ਕਰੋਗੇ, ਆਤਮਾ ਦੇ ਵਿੱਚ ਰਹਿ ਕੇ ਚੱਲੋਗੇ, ਤੁਸੀਂ ਆਪਣੀ ਹਰ ਪ੍ਰਾਰਥਨਾ ਦਾ ਉੱਤਰ ਲੈ ਪਾਵੋਗੇ, ਆਪਣੀ ਹਰ ਪ੍ਰੋਬਲਮ ਦਾ ਸੋਲੂਸ਼ਨ ਲੈ ਪਾਵੋਗੇ, ਆਪਣੀ ਹਰ ਗੱਲ ਦਾ ਉੱਤਰ ਲੈ ਪਾਵੋਗੇ। ਆਮੀਨ। ਤੇ ਅਗਰ ਅਸੀਂ ਇਕੱਲਾ ਸਰੀਰ ਦੇ ਵਿੱਚ ਰਹਿ ਕੇ ਪਰੇਸ਼ਾਨ ਹੋਵਾਂਗੇ, ਸਰੀਰ ਦੇ ਵਿੱਚ ਰਹਿ ਕੇ ਹੀ ਗੱਲਾਂ ਕਰਾਂਗੇ, ਤੇ ਅਸੀਂ ਕਦੇ ਵੀ ਆਪਣੀ ਗਵਾਹੀ ਨੂੰ ਨਹੀਂ ਲੈ ਪਾਵਾਂਗੇ, ਆਪਣੇ ਛੁਟਕਾਰੇ ਨੂੰ ਅਸੀਂ ਕਦੇ ਵੀ ਲੈ ਨਹੀਂ ਪਾਵਾਂਗੇ। ਕਿਉਂ? ਕਿਉਂਕਿ ਸਾਡਾ ਖੁਦਾ ਜਿਹੜਾ ਭਾਵੁਕ ਨਹੀਂ ਆ, ਇਮੋਸ਼ਨਲ ਨਹੀਂ ਆ, ਉਹ ਆਤਮਿਕ ਆ, ਉਹ ਸਪਿਰਚੁਅਲ ਆ। ਤੇ ਖੁਦਾ ਦੇ ਕੋਲੋਂ ਇੱਕ ਰਿਜ਼ਲਟ ਲੈਣ ਦੇ ਲਈ, ਗਵਾਹੀ ਆਨਸਰ ਲੈਣ ਦੇ ਲਈ ਸਾਨੂੰ ਵੀ ਆਤਮਿਕ ਬਣਨਾ ਪਵੇਗਾ, ਸਾਨੂੰ ਵੀ ਆਤਮਾ ਦੇ ਵਿੱਚ ਜ਼ੋਰ ਮਾਰਨਾ ਪਵੇਗਾ। ਆਮੀਨ।